ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਗਤ ਵਿੱਚ ਇੱਕ ਐਸੇ ਅਵਤਾਰੀ ਪੁਰਸ਼ ਨੇ ਜਿਨ੍ਹਾਂ ਦੀ ਮਿਸਾਲ ਘੱਟ ਹੀ ਮਿਲਦੀ ਹੈ। ਵਿਸਾਖ ਵਦੀ ਸੱਤ ਸੋਲਾਂ ਸੌ ਵੀਹ ਬਿਕਰਮੀ ਸੰਮਤ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਮਾਤਾ ਭਾਨੀ ਦੀ ਕੁੱਖ ਤੋਂ ਗੋਬਿੰਦਵਾਲ ਸਾਹਿਬ ਵਿੱਚ ਆਪ ਦਾ ਆਗਮਨ ਹੋਇਆ। ਇਹ ਨੂਰਾਨੀ ਜੋਤ ਉਸ ਥਾਂ ਤੇ ਹੀ ਉਜਾਗਰ ਹੋਈ। ਗੋਬਿੰਦਵਾਲ ਦੀ ਧਰਤੀ ਨੂੰ ਇਹ ਮਾਣ ਹਾਸਲ ਹੈ। ਸਹਿਜੇ ਸਹਿਜੇ ਆਪ ਦਾ ਬਚਪਨਾ ਵੀ ਇਸ ਢੰਗ ਨਾਲ ਬਤੀਤ ਹੋ ਰਿਹਾ ਹੈ ਕਿ ਭੱਟਾਂ ਨੂੰ ਕਹਿਣਾ ਪਿਆ ਕਿ ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਹੇ ਗੁਰੂ ਅਰਜਨ ਦੇਵ ਜੀ, ਤੁਸੀਂ ਜਨਮ ਤੋਂ ਹੀ ਬ੍ਰਹਮ ਗਿਆਨੀ ਹੋ, ਜਨਮ ਤੋਂ ਹੀ ਬ੍ਰਹਮਨਿਸ਼ਠ ਹੋ, ਜਨਮ ਤੋਂ ਹੀ ਈਸ਼ਵਰ ਨਾਲ ਜੁੜੇ ਹੋਏ ਹੋ। ਇਸ ਦਾ ਇੱਕ ਇਤਿਹਾਸਕ ਸਬੂਤ ਵੀ ਮਿਲਦਾ ਹੈ ਕਿ ਅਜੇ ਆਪ ਸਿਰਫ ਇੱਕ ਸਾਲ ਦੇ ਸਨ ਤੇ ਆਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਚੜ੍ਹਨ ਦੀ ਕੋਸ਼ਿਸ਼ ਪਏ ਕਰਦੇ ਸਨ। ਹੁਣ ਇੱਕ ਸਾਲ ਦੇ ਬਾਲਕ ਦੀ ਕਾਇਆ, ਢਾਈ ਫੁੱਟ ਉੱਚਾ ਸਿੰਘਾਸਣ, ਪੂਰੀ ਕੋਸ਼ਿਸ਼ ਕਰਨ ਲੇਕਿਨ ਸਰੀਰ ਚੜ੍ਹ ਨਾ ਸਕੇ। ਮਾਤਾ ਭਾਨੀ ਜੀ ਭੱਜੇ ਹੋਏ ਆਏ, ਇੱਕਦਮ ਆਪ ਨੂੰ ਚੁੱਕਿਆ ਔਰ ਆਖਿਆ, ਲਾਲ ਜੀ, ਇਸ ਗੱਦੀ ਤੇ ਨਹੀਂ ਬੈਠੀਦਾ, ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਿੰਘਾਸਣ ਹੈ, ਇਸ ਤੇ ਨਹੀਂ ਬੈਠੀਦਾ। ਇਤਨੇ ਚ ਗੁਰੂ ਅਮਰਦਾਸ ਜੀ ਮਹਾਰਾਜ ਆ ਗਏ। ਭਾਨੀ ਦੇ ਹੱਥੋਂ ਬੱਚੇ ਨੂੰ, ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਸਿੰਘਾਸਣ ਤੇ ਬਿਠਾ ਕੇ ਕਹਿਣ ਲੱਗੇ, ਇਹ ਦੋਹਤਾ ਬਾਣੀ ਕਾ ਬਹੁਤਾ, ਇਹ ਤੇ ਬਾਣੀ ਦਾ ਜਹਾਜ਼ ਹੈ, ਤੇ ਜੇ ਇਹੀ ਸਿੰਘਾਸਣ ਤੇ ਨਹੀਂ ਬੈਠੇਗਾ ਤੇ ਫਿਰ ਕੌਣ ਬੈਠੇਗਾ? ਇਹ ਭਵਿਸ਼ਵਾਕ, ਇਹ ਦੂਰ ਦ੍ਰਿਸ਼ਟੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸਹੀ ਸਾਬਤ ਹੋਈ। ਵਾਕਈ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਬੋਹਤ ਔਰ ਬਾਣੀ ਦੇ ਜਹਾਜ਼ ਜਗਤ ਵਿੱਚ ਕਹਿਲਾਏ। ਆਪ ਦੀ ਅਜ਼ੀਮ ਦੇਨ ਹਰਿਮੰਦਰ ਤੇ ਫਿਰ ਤਰਨ ਤਾਰਨ ਦਾ ਮਹਾਨ ਤੀਰਥ ਤੇ ਅਸਥਾਨ ਹੈ। ਕਹਿੰਦੇ ਨੇ ਜਦ ਆਪ ਨੇ ਹਰਿਮੰਦਰ ਤਾਮੀਰ ਕਰਾਉਣ ਦੀ ਸੋਚੀ, ਉਸਾਰਨ ਦੀ ਸੋਚੀ, ਤਾਂ ਆਪ ਦੇ ਅੰਦਰ ਖਿਆਲ ਆਇਆ, ਨੀਂਹ ਕਿਸ ਕੋਲੋਂ ਰਖਾਈਏ, ਬੁਨਿਆਦੀ ਪੱਥਰ ਕਿਸ ਕੋਲ ਰਖਾਈਏ? ਆਪ ਨੇ।